ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਵਧੀਆ ਹੋਣਗੇ। ਤੇ ਲਓ ਜੀ, ਅੱਜ ਆਪਾਂ ਛਤਰੀਆਂ ਦੇ ਕੱਪੜੇ ਕੁੱਪੜੇ ਲਾਉਣੇ ਆ। ਤੇ ਆਪਣੇ ਕੋਲੇ ਛਤਰੀਆਂ ਚਾਰ ਹੈਗੀਆਂ ਵਾ, ਇੱਕ ਤਾਂ ਆਹ ਵਾਲੀ ਛੋਟੀ ਹੈ, ਇਹ ਤਾਂ ਮਤਲਬ ਬਾਕੀ ਦੋ ਆਪਣੀਆਂ ਆਪ ਪਈਆਂ, ਠੀਕ ਹੈ। ਇੱਕ ਆਹ ਵਾਲੀ ਆ ਤੇ ਇੱਕ ਆਹ ਵਾਲੀ ਆ। ਆਪਾਂ ਚਾ ਆਪਣੇ ਕੋਲੇ ਚਾਰ ਛਤਰੀਆਂ ਹੈਗੀਆਂ ਵਾ, ਚਾਰਾਂ ਛਤਰੀਆਂ ਵਾਸਤੇ ਆਪਾਂ ਕੱਪੜਾ ਵੀ ਲੈ ਆਂਦਾ, ਰੀਲ ਵੀ ਲੈ ਆਂਦੀ ਹੈ ਤੇ ਕਰਦ ਵੀ ਲੈ ਆਂਦੀ ਵੱਢ ਕੇ। ਤੇ ਇੱਕ ਛਤਰੀ ਆਪਣੀ ਹੋਰ ਹੀ, ਇਹਦੇ ਤੇ ਆਪਾਂ ਕੱਪੜਾ ਪੜ ਦਾਂਗੇ, ਇਹ ਵੀ ਲਾ ਦਾਂਗੇ ਸਾਫ਼। ਤੇ ਜਿਹੜੇ ਆਪਣੇ ਦੂਸਰੇ ਬੱਚੇ ਹੈਗੇ ਛੋਟੇ, ਉਹਨਾਂ ਨੂੰ ਇੱਕ ਵਾਰੀ ਆਪਾਂ ਛਤਰੀਆਂ ਤੇ ਬਿਠਾ ਦਿੰਨੇ ਆ, ਮਤਲਬ ਆਹ ਛਤਰੀ ਤੇ, ਇਹਦੇ ਤੇ ਆਪਾਂ ਲਾਸਟ ਤੇ ਮੈਂ ਕਹਿੰਦਾ ਨਾ ਕੱਪੜਾ ਲਾ ਦਾਂਗੇ, ਨਾਲੇ ਉਹਨਾਂ ਨੂੰ ਧੁੱਪ ਧੁੱਪ ਹੈਗੀ ਆ ਤੇ ਬੈਠੇ ਰਹਿਣਗੇ ਹਨਾ। ਜਦੋਂ ਆਪਣੀਆਂ ਤਿੰਨੇ ਛਤਰੀਆਂ ਦੇ ਕੱਪੜੇ ਲੱਗ ਗਏ ਆ ਤੇ ਫਿਰ ਆਪਾਂ ਦੂਸਰੀ ਛਤਰੀ ਤੇ ਬਹਾ ਦਾਂਗੇ ਬੱਚੇ ਆਪਾਂ। ਤੇ ਜਿਹੜੇ ਆਹ ਛਤਰੀ ਤੇ ਲਾ ਕੇ ਆਪਾਂ ਕੱਪੜਾ ਚੇਂਜ ਕਰ ਦਾਂਗੇ। ਜਿਹੜੇ ਆਪਣੇ ਦੂਸਰੇ ਛੋਟੇ ਬੱਚੇ, ਤੁਹਾਨੂੰ ਉਹ ਦੱਸ ਦੇਣਾ ਕਿਹੜੇ ਕਿਹੜੇ ਬਿਠਾਉਣੇ ਆਪਾਂ। ਦੋ ਬੈਠੇ ਆ, ਇੱਕ ਤਾਂ ਆਹ ਬੈਠਾ ਆਹ ਵਾਲਾ, ਇੱਕ ਉਹ ਪਿੱਛੇ ਬੈਠਾ, ਠੀਕ ਹੈ। ਦੋ ਆ ਰਹੇ ਤੇ ਤਿੰਨ ਚਾਰ ਆਪਣੇ ਸ਼ਾਇਦ ਇਹ ਵਾਲੇ ਚ, ਮੈਂ ਦੇਖ ਲੈਂਦਾ ਇੱਕ ਵਾਰੀ ਕਿੰਨੇ ਆ। ਹਮ ਆਹ ਵਾਲੇ ਆ, ਇੱਕ ਉਹ ਪਿੱਛੇ ਬੈਠਾ, ਇੱਕ ਉਹ ਪਿੱਛੇ ਬੈਠਾ, ਤਿੰਨ, ਤੇ ਇੱਕ ਆ ਉੱਪਰ ਬੈਠਾ ਉਹ ਰੱਤਾ ਬੱਚਾ ਉਹ ਬੈਠਾ, ਠੀਕ ਹੈ। ਆਪਣੇ ਕੋਲੇ ਚਾਰ ਇਹ ਆ, ਪੰਜਵਾਂ ਚੱਲ ਆ ਵੀ ਬਿਠਾ ਦਾਂਗੇ ਜਿਹੜਾ ਬੈਠਾ, ਠੀਕ ਹੈ, ਛੋਟਾ ਵਾਲਾ। ਤੇ ਇਹ ਵੀ ਬਿਠਾਉਣੇ ਆਪਾਂ ਉਹਨਾਂ ਨੂੰ ਧੁੱਪੇ ਤੇ, ਨਾਲੇ ਆਪਾਂ ਛਤਰੀਆਂ ਦੇ ਕੱਪੜੇ ਕੁੱਪੜੇ ਲਾਉਣੇ ਆ ਹਨਾ। ਬਾਕੀ ਆਪਣੇ ਬੱਚੇ ਹੈਗੇ ਇੱਧਰ ਜਿਹੜੇ ਆਪਾਂ ਫੜੇ, ਇੱਕ ਆਪਾਂ ਡੱਬਾ ਉਦਣ ਫੜਿਆ ਸੀਗਾ, ਬਾਕੀ ਆਪਾਂ ਪਹਿਲਾਂ ਵੀਡੀਓ ਪਾਈ ਹੋਈ ਆ, ਉਹ ਬੈਠਾ ਪਿੱਛੇ, ਉਹ ਆਪਾਂ ਫੜਿਆ ਸੀਗਾ ਉਹ ਵੀ। ਤੇ ਵੇਖਾਂਗੇ ਹੁਣ ਕਿਸੇ ਦਿਨ ਉਡਾ ਡੂ ਕੇ ਵੀ ਦੇਖਾਂਗੇ, ਆਪਣੇ ਸਾਰੇ ਬੱਚੇ ਉਡਾਵਾਂਗੇ ਤੇ ਦੇਖਦੇ ਆਂ, ਠੀਕ ਹੈ। ਤੇ ਪਹਿਲਾਂ ਕੱਪੜੇ ਕੁੱਪੜੇ ਲਾ ਦਈਏ ਛਤਰੀਆਂ ਸਾਰੀਆਂ ਤੇ ਚਾਰਾਂ ਦੇ, ਤੇ ਫਿਰ ਕਰਦੇ ਗੱਲਬਾਤ। ਨਾਲੇ ਉਹਨਾਂ ਨੂੰ ਆਪਾਂ ਬੱਚੇ ਬਿਠਾਉਣੇ ਆ, ਪਹਿਲਾਂ ਬੱਚੇ ਬਿਠਾਉਣੇ ਆ, ਫਿਰ ਆਪਾਂ ਛਤਰੀਆਂ ਤੇ ਕੱਪੜਾ ਲਾਉਣਾ ਸ਼ੁਰੂ ਕਰਾਂਗੇ, ਠੀਕ ਹੈ ਜੀ। ਆਹ ਬੱਚੇ ਆ ਦੋਨੇ, ਇੱਕ ਕਾਲਾ ਚੀਨਾ, ਇੱਕ ਲਾਲ ਚੀਨਾ, ਠੀਕ ਹੈ। ਅਲੱਗ ਅਲੱਗ ਆ ਮਤਲਬ ਕਬੂਤਰੀਆਂ ਦੇ ਕਬੂਤਰ ਵੀ ਅਲੱਗ ਅਲੱਗ ਆ। ਤੇ ਇਹਨਾਂ ਨੂੰ ਵੀ ਛਤਰੀਆਂ ਤੇ ਬਿਠਾਉਣੇ ਆ। ਚਲੋ ਬਈ ਸ਼ੇਰਾ, ਤੇ ਆਪਾਂ ਪਿੰਜਰੇ 'ਚ ਬਿਠਾਈਦਾ ਸੀਗਾ, ਅੱਜ ਆਪਾਂ ਖੁੱਲੇ ਬਹਾਉਣ ਲੱਗੇ ਆ ਛਤਰੀ ਤੇ, ਉਹ ਉੱਡ ਵੀ ਨਾ ਜਾਣ ਕਿਤੇ, ਕਿਤੇ ਹੇਠਾਂ ਉੱਡਦੇ ਰਹਿਣ। ਤੇ ਬਾਕੀ ਆਪਣੇ ਓਏ ਹੋਏ ਉਹੀ ਹੋ ਗਿਆ ਜਿਹੜਾ ਮੈਂ ਕਿਹਾ ਸੀ, ਮੈਨੂੰ ਪਤਾ ਹੀ ਇਹ ਆਉਣਗੇ ਇੱਕ ਵਾਰੀ। ਚੱਲ ਇੱਕ ਵਾਰੀ ਉੱਥੇ ਚੱਲ, ਗੇਟ ਖੁੱਲਾ ਸੀ ਨਾ ਇੱਕ ਵਾਰੀ ਤਾਂ ਫੇਰ ਆ ਗਿਆ। ਕੋਈ ਨੀ, ਹੌਲੀ ਹੌਲੀ ਜਾਣਗੇ ਕਬੂਤਰਾਂ ਨੂੰ ਵੇਖ ਕੇ। ਜਿਹੜੇ ਛੋਟੇ ਉਹ ਕੱਢ ਲਿਆਉਣੇ ਇੱਕ ਵਾਰੀ ਆਪਾਂ। ਤੇ ਲਓ ਜੀ, ਇੱਕ ਬੱਚਾ ਆ ਬਿਠਾਵਾਂਗੇ, ਇਹਦੀ ਧੌਣ ਤੋਂ ਕਾਲੀ ਆ ਮਾੜੀ, ਉੱਪਰੋਂ ਕਾਠੀ ਕਾਲੀ ਆ ਮਾੜੀ ਮਾੜੀ, ਬਾਕੀ ਪੂੰਜਾ ਕਾਲਾ ਇਹਦਾ, ਠੀਕ ਹੈ। ਬਾਕੀ ਸਾਰਾ ਚਿੱਟਾ, ਇਹ ਕਾਲੀਆਂ ਅੱਖਾਂ ਦਾ ਵਾ, ਇਹਦਾ ਮਾਂ ਪਿਓ ਵੀ ਕਾਲੀਆਂ ਅੱਖਾਂ ਦਾ, ਪਿਓ ਇਹਦਾ ਬਰੜਾ ਖੱਟੀ ਕਾਲੀ ਦਾ, ਠੀਕ ਹੈ। ਇੱਕ ਬੰਨੇ ਕਿ ਜਿੱਧਰ ਕਾਲਾ ਵਾ ਉਧਰ ਢੀਲ ਪੈਂਦਾ ਵਾ। ਤੇ ਲਓ ਜੀ, ਇਹਦਾ ਭਰਾ ਦਿਖਾਉਣਾ ਤੁਹਾਨੂੰ, ਆ ਲੈ ਭਰਾ ਇਹਦਾ ਰੱਤਾ ਕੱਢਿਆ, ਇੱਥੋਂ ਧੌਣ ਰੱਤੀ ਆ, ਪੂੰਜਾ ਵੀ ਇੱਥੋਂ ਰੱਤਾ, ਠੀਕ ਹੈ। ਤਿੰਨੇ ਉੱਥੇ ਬਹਿ ਗਏ ਭੈਣ ਚੋ, ਹੌਲੀ ਹੌਲੀ ਅੱਜ ਖੁੱਲੇ ਬਿਠਾਏ ਆ ਮੈਂ, ਹੌਲੀ ਹੌਲੀ ਲੈ ਵੀ ਗਿਆ ਉਧਰ। ਕੋਈ ਨੀ, ਇਹਨਾਂ ਨੂੰ ਕਰਦਾ ਸੈੱਟ ਇੱਕ ਵਾਰੀ ਮੈਂ ਨਾ ਬਾਹਰ ਕੱਢ ਲਾਂ ਨਾਲੇ ਉਹਨਾਂ ਨੂੰ। ਤੇ ਲਓ ਜੀ, ਆਪਾਂ ਚਾਰ ਪੰਜ ਬੱਚੇ ਬਿਠਾਤੇ ਸੀਗੇ, ਇਹ ਫੇਰ ਉੱਡੇ ਕੇ ਹੇਠਾਂ ਉਤਰ ਆਉਂਦੇ ਆ, ਕਿਉਂਕਿ ਅੱਜ ਪਹਿਲੀ ਵਾਰੀ ਬਿਠਾਏ ਆ ਨਾ ਖੁੱਲੇ ਆਪਾਂ। ਤੇ ਬਾਕੀ ਆਹ ਬੱਚੇ ਉੱਡ ਉੱਡ ਫੇਰ ਆਈ ਜਾਂਦੇ ਆ। ਮੈਂ ਕਿਹਾ ਚੱਲ ਇੱਕ ਵਾਰੀ ਹੁਣ ਖੁੱਲੇ ਰਹਿਣ ਦੀ, ਜਿਹੜਾ ਆਪਾਂ ਕੰਮ ਕਰਨਾ ਮੈਂ ਕਿਹਾ ਉਹ ਕਰੀਏ ਬਾਅਦ ਚੋਂ ਹਨਾ, ਬਾਅਦ ਚੋਂ ਕਰਾਂਗੇ ਇਹਨਾਂ ਦਾ ਸਿਸਟਮ। ਤੇ ਆਪਾਂ ਛਤਰੀਆਂ ਦੇ ਪਹਿਲਾਂ ਕੱਪੜੇ ਕੁੱਪੜੇ ਲਾਈਏ, ਇੱਧਰੋਂ ਵਿਹਲੇ ਹੋਈਏ ਹਨਾ, ਬਾਅਦ ਚੋਂ ਧੁੱਪਾਂ ਲੱਗਣ ਲੱਗ ਜਾਣੀਆਂ ਮਾੜੀਆਂ ਮੋਟੀਆਂ, ਤੇ ਬਾਅਦ ਚੋਂ ਸਾਰਿਆਂ ਨੂੰ ਬਾਹਰ ਕੱਢਿਆ ਕਰਾਂਗੇ। ਛਤਰੀਆਂ ਦੇ ਕੱਪੜੇ ਲੱਗੇ ਹੋਣਗੇ, ਆਪੇ ਛਤਰੀਆਂ ਤੇ ਬੈਠ ਜਾਇਆ ਕਰਨਗੇ ਹਨਾ। ਤੇ ਪਹਿਲਾਂ ਸ਼ੁਰੂਆਤ ਕਰਦੇ ਹਾਂ ਆਪਾਂ ਇਹਦੇ ਤੋਂ ਕਰਾਂਗੇ ਹਨਾ, ਇਹਦੇ ਤੇ ਸਿੱਧਾ ਹੀ ਲਾ ਦਾਂਗੇ, ਇਹਦਾ ਮੇਚਾ ਲੈ ਲੈਂਦੇ ਆ ਤੇ ਫਿਰ ਵੜ ਦਾਂਗੇ। ਆ ਇੱਕ ਵਾਰੀ ਆਹ ਖੋਲਦੇ, ਆਹ ਵਾਲਾ ਖੋਲੀ, ਆਹ ਵਾਲਾ ਆਹ ਖੋਲਦੇ। ਤੇ ਲਓ ਹੁਣ ਆਪਾਂ ਇੱਕ ਵਾਰੀ ਮੇਚਾ ਲੈ ਲੈਂਦੇ ਆ, ਰੱਸੀ ਖੋਲ ਲਈ ਸੀਗੀ। ਤੇ ਇੱਕ ਮਿੰਟ, ਕਿਹੜੀ ਸਾਈਡ ਤੋਂ ਵੱਢੀਏ, ਉੱਥੇ ਲੈ ਲਾਂਗੇ। ਝਾਲਰ ਵੀ ਇਹਦੀ ਹਜੇ ਬਣਾਉਣੀ ਆਪਾਂ। ਮੇਚਾ ਲੈ ਲਈਏ ਤੇ ਉਸੇ ਹਿਸਾਬ ਨਾਲ ਵੱਢਦੇ ਹਾਂ ਆਪਾਂ। ਤਿਲਕਣ ਲੱਗ ਗਿਆ। ਇੱਕ ਸਾਈਡ ਫੜੀ ਆਣ ਕੇ ਮਾੜੀ ਜੀ। ਲਓ ਜੀ, ਆਪਾਂ ਮੇਚਾ ਲੈ ਕੇ ਇੱਕ ਵਾਰੀ ਕੱਟ ਲਿਆ ਵਾ, ਠੀਕ ਹੈ। ਤੇ ਹੁਣ ਆਪਾਂ ਇਹਨਾਂ ਦੇ ਸੀਨ ਮਾਰ ਦਾਂਗੇ ਐ, ਤੇ ਨਾਲੇ ਝਾਲਰਾਂ ਬਣਨਗੀਆਂ। ਬਾਕੀ ਇਹ ਦੇਖ ਲਓ ਝਾਲਰ ਤਾਂ ਬਾਕੀ ਸਹੀ ਆ ਚਾਰੇ ਬੰਨੇ। ਤੇ ਬਾਕੀ ਆਪਾਂ ਜਿੰਨੀਆਂ ਚਾਰ ਛਤਰੀਆਂ ਸਾਰਿਆਂ ਦੇ ਝਾਲਰਾਂ ਹੀ ਲਾਉਣੀਆਂ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਸਿਉਵਾਂਗੇ ਸੈੱਟ ਕਰਕੇ, ਫਿਰ ਦਿਖਾਉਣੇ ਬਾਕੀ ਸਿਉਂ ਕੇ ਤੁਹਾਨੂੰ।
ਕਹਿੰਦੇ ਤੇਰਾ ਜੇ ਤੂੰ ਹੱਥ ਆ ਗਿਆ, ਆਓ ਮੁੜ ਕੇ ਨੀ ਤੈਨੂੰ ਕਦੇ ਬੇਲ ਭੇਜਣਾ। ਆਓ ਦਿਲ ਤੇ ਗਰੀਬ ਚੋ ਕਰਾਉਨ ਸਿਰ ਤੇ, ਜੁੱਤੀ ਪੈਰਾਂ ਦੀ ਬਣਾ ਲੈ ਜਿਹੜੇ ਬਣੇ ਵੈਰੀ ਨੀ। ਆਓ ਲੱਕ ਮੇਰਾ ਕਹਿੰਦਾ ਜਿੱਤਣੀ ਤੂੰ ਦੁਨੀਆ, ਕੰਮ ਮੇਰੇ ਕਹਿੰਦੇ ਤੈਨੂੰ ਜੇਲ੍ਹ ਭੇਜਣਾ।
ਤੇ ਲਓ ਜੀ, ਐਤਕੀ ਆਪਾਂ ਨਵੇਂ ਤਰੀਕੇ ਨਾਲ ਧਾਗੇ ਲਾਵਾਂਗੇ, ਠੀਕ ਹੈ। ਉਹ ਯਾਰ ਪਿਛਲੀ ਵਾਰ ਨਾ ਯਾਰ ਹਵਾ ਜਦੋਂ ਆਉਂਦੀ ਸੀ ਨਾ, ਮਤਲਬ ਪਰਦੇ ਨਾ ਉੱਪਰ ਹੋ ਜਾਂਦੇ ਸੀ। ਤੁਹਾਨੂੰ ਮੈਂ ਦੱਸਦਾ ਕਿਵੇਂ ਹੋ ਜਾਂਦੇ ਸੀ। ਜਿਵੇਂ ਨਾ ਐਂ ਹੋ ਜਾਂਦੇ ਸੀ ਪਰਦੇ ਤੇ ਉੱਪਰ ਹੀ ਰਹਿੰਦੇ ਸੀ, ਵੇਠਾਂ ਨਾਲ ਨਾ ਫਿਰ ਜੰਮ ਜਾਂਦੇ ਸੀਗੇ। ਤੇ ਹੁਣ ਆਪਾਂ ਨਾ ਮਤਲਬ ਆਹ ਧਾਗੇ ਐਂ ਲਾਏ, ਦਿਖਾਈ ਨੇੜੇ ਆਣ ਕੇ, ਐਂ ਹੀ ਰਹਿਣਗੇ ਹੇਠਾਂ ਨਹੀਂ ਨਾ। ਮੰਨ ਲਾ ਆ ਵੀ ਹੁਣ ਆਪਾਂ ਸਿਸਟਮ ਐਤਕੀ ਚੇਂਜ ਕਰਕੇ ਦੇਖਿਆ, ਜੇ ਤਾਂ ਸਹੀ ਰਹਿ ਗਿਆ ਠੀਕ ਹੈ, ਨਹੀਂ ਤੇ ਫੇਰ ਆਪਾਂ ਅਗਲੀ ਵਾਂਗੂ ਜਿਵੇਂ ਆਪਾਂ ਪਹਿਲਾਂ ਲਾਈ ਦੇ ਉਵੇਂ ਲਾਇਆ ਕਰਾਂਗੇ ਹਨਾ। ਇੱਕ ਵਾਰੀ ਮੈਂ ਕਿਹਾ ਚੱਲ ਬਦਲ ਕੇ ਦੇਖੀਏ ਸਿਸਟਮ ਆਪਦਾ ਤੇ ਫੇਰ ਵੇਖਦੇ ਆ ਹਨਾ। ਤੇ ਹੁਣ ਆਪਾਂ ਇੱਕ ਸਾਈਡ ਆਪਣੀ ਲੱਗ ਗਈ ਆ, ਤੇ ਇਹਦੇ ਸਾਹਮਣੇ ਸਾਹਮਣੇ ਪਹਿਲਾਂ ਲਾਵਾਂਗੇ, ਜਿਵੇਂ ਇੱਥੋਂ ਐ ਖਿੱਚ ਪਾ ਕੇ ਇੱਥੋਂ ਪੈ ਗਈ, ਬਾਅਦ ਚ ਉੱਧਰੋਂ, ਬਾਅਦ ਚ ਉਹ ਸੈੱਟ ਕਰ ਲਾਂਗੇ, ਠੀਕ ਹੈ। ਹੁਣ ਆਪਾਂ ਇੱਕ ਵਾਰੀ ਸ਼ੁਰੂ ਕਰੀ ਜਾਂਦੇ ਹਾਂ, ਹਜੇ ਤਾਂ ਇੱਕ ਤੇ ਹੀ ਲੱਗਿਆ ਪਊਗਾ, ਲੱਗੂਗਾ ਟਾਈਮ ਮਾੜਾ ਮੋਟਾ। ਤੇ ਬਾਕੀ ਉਹ ਕਰਦ ਫੜਾ ਇੱਕ ਵਾਰੀ, ਉਹ ਵੀ ਕਰੀਏ ਸੈੱਟ। ਆ ਵੜਦੀ ਇਹਨੂੰ। ਤੇ ਹੁਣ ਧਾਗਾ ਨਵਾਂ ਉਹ ਕਰਦੇ ਆ ਪਾਉਣੇ ਇਹਦੇ ਵਿੱਚ। ਤੇ ਬਾਕੀ ਆਪਣੇ ਦੋ ਬੱਚੇ ਰਹਿ ਗਏ ਆ ਉਹ ਵਾਲੇ, ਤੇ ਬਾਕੀ ਤਾਂ ਸਾਰੇ ਆਪਣੇ ਉੱਡ ਉੱਡ ਕੇ ਛਤਰੀਆਂ ਦੇ ਆਪੇ ਹੀ ਆ ਗਏ ਆ, ਠੀਕ ਹੈ। ਕਿਉਂਕਿ ਹਜੇ ਛਤਰੀ ਨੀਵੀਂ ਆ, ਡਰਦੇ ਵੀ ਆ, ਮੇਰੇ ਤੋਂ ਵੀ ਡਰੀ ਜਾਂਦੇ ਕਿਉਂਕਿ ਮੈਂ ਇੱਧਰ ਕੋਲ ਖੜਾ ਹਾਂ। ਤੇ ਆਪਾਂ ਥੋੜੇ ਜਿਹੇ ਨਾਲੇ ਵੱਡਾ ਟਾਂਗੀ ਵੱਡੀ ਲਾਇਆ ਕਰਾਂਗੇ, ਫਿਰ ਆਪੇ ਬਹਿ ਜਾ ਕਰਨਗੇ। ਵੇਖੋ ਵੇਖੀ ਤੁਹਾਨੂੰ ਪਤਾ ਹਨਾ ਬੱਚੇ ਦਾ ਆਪਦੀ ਮੰਨ ਲਓ ਇੱਕ ਅੱਧਾ ਕਬੂਤਰ ਦੇਖ ਲੈਂਦੇ, ਉਹਨੂੰ ਦੇਖੋ ਦੇਖੀ ਆਪੇ ਹੀ ਬੈਠ ਜਾਂਦੇ ਛਤਰੀਆਂ ਤੇ, ਛੋਟੇ ਹੁੰਦੇ ਹਨਾ।
ਤੇ ਇੱਕ ਦੂਜੇ ਦੀ ਰੀਸ ਨਾਲ ਆਪੇ ਚਲੇ ਜਾਂਦੇ ਆ। ਤੇ ਇੱਕ ਅੱਧਾ ਊਂ ਬੰਨ੍ਹਦਿਆ ਕਰਾਂਗੇ ਬੱਚਾ ਜਿਹੜਾ ਮੰਨ ਲਓ ਹਿੱਲੇ ਨਾ ਉੱਥੋਂ, ਹਨਾ। ਕਈ ਵਾਰ ਹੇਠਾਂ ਬੱਚੇ ਉਤਰ ਆਉਂਦੇ, ਫਿਰ ਬਿੱਲੀ ਬੁੱਲੀ ਦਾ ਵੀ ਡਰ ਹੁੰਦਾ ਹਨਾ। ਇੱਕ ਅੱਧਾ ਆਪਣਾ ਉਦਣ ਹੀ ਖਾ ਗਈ ਬਿੱਲੀ, ਉਦਣ ਮੈਂ ਕੰਮ ਜਾ ਵੜਿਆ ਸੀਗਾ। ਬਾਕੀ ਆਪਣੇ ਸਾਰੇ ਬੱਚੇ ਵਧੀਆ ਹੁਣ ਤਾਂ। ਤੇ ਲਓ ਜੀ, ਆਪਣੀ ਛਤਰੀ ਕੰਪਲੀਟ ਹੋ ਗਈ ਸਾਰੀ, ਤੇ ਆਪਾਂ ਪੈਰ ਵਾਲੀ ਰੱਸੀ ਵੀ ਬੰਨ੍ਹਤੀ ਆ। ਤੇ ਬਾਕੀ ਹੁਣ ਕਮੈਂਟ ਕਰਕੇ ਜਰੂਰ ਦੱਸੋ ਕਿਵੇਂ ਦੀ ਲੱਗੀ। ਇੱਕ ਮਿੰਟ ਰੁਕ, ਮੈਂ ਬਾਹਰ ਕੱਢ ਲਾਂ। ਆ ਲਓ ਜੀ। ਹੁਣ ਦੱਸਿਓ। ਬਾਕੀ ਜਿਹੜੇ ਆਹ ਚੀਜ਼ ਆ, ਆਪਾਂ ਲਾਈਟਰ ਲੈ ਆਵਾਂਗੇ, ਲਾਈਟਰ ਨਾਲ ਨਾ ਮਾੜੇ ਮਾੜੇ ਧਾਗੇ ਜੇ ਸਾੜ ਦਾਂਗੇ, ਸੈੱਟ ਹੋ ਜਾਣਗੇ, ਠੀਕ ਹੈ। ਤੇ ਬਾਕੀ ਇੱਕ ਵਾਰੀ ਤਾਂ ਮੈਂ ਉਹਦੇ ਨਾਲ ਵੱਢ ਦੂੰਗਾ ਮੈਂ। ਤੇ ਬਾਕੀ ਸਾਰਾ ਸਿਸਟਮ ਆਪਣਾ ਓਕੇ ਹੋਇਆ ਪਿਆ ਹੁਣ। ਤੇ ਜਿੱਦਣ ਆਪਾਂ ਸਾਰੇ ਬੱਚੇ ਬਾਹਰ ਕੱਢਾਂਗੇ, ਨਾਲੇ ਉਦਣ ਛਤਰੀਆਂ ਆਪਣੀਆਂ ਲੱਗਣਗੀਆਂ, ਨਾਲੇ ਆਪਾਂ ਵੀਡੀਓ ਤੁਹਾਨੂੰ ਪਤਾ ਪਾ ਹੀ ਦੇਣੀ ਆ। ਤੇ ਬਾਕੀ ਥੋੜਾ ਕੰਮ ਘਰੇ ਔਖਾ ਜਿਹਾ ਚੱਲੀ ਜਾਂਦਾ, ਬਾਅਦ ਚ ਦੱਸਾਂਗੇ ਕਿਸੇ ਦਿਨ ਕਿਉਂ ਸੀਗਾ। ਤੇ ਬਾਕੀ ਆਹ ਆਪਾਂ ਇੱਕ ਵਾਰੀ ਵੱਢ ਦਿੰਦੇ ਰੱਸੀਆਂ ਜਿਹੀਆਂ, ਤੇ ਬਾਅਦ ਚ ਆਪਾਂ ਸੈੱਟ ਕਰਦੇ ਆਂ। ਤੇ ਬਾਕੀ ਆਪਾਂ ਹੁਣ ਦੂਸਰੀ ਛਤਰੀ ਨੂੰ ਪੂਰਾ ਰੈਡੀ ਕਰਕੇ ਫੇਰ ਤੁਹਾਨੂੰ ਦਿਖਾਵਾਂਗੇ, ਠੀਕ ਆ। ਨਾਲੇ ਯਾਰ ਥੋੜਾ ਜਿਹਾ ਟਾਈਮ ਦੀ ਬਚਤ ਵੀ ਹੋ ਜਾਊਗੀ ਹਨਾ, ਦੇਖਣ ਲੱਗੇ ਜਿਹੜੇ ਵੀਰ ਭਰਾ ਵੇਂਹਦੇ ਆ। ਤੇ ਹੁਣ ਆਪਾਂ ਦੂਸਰੀ ਛਤਰੀ ਤਿਆਰ ਕਰਦੇ ਆ, ਠੀਕ ਹੈ, ਫਿਰ ਦਿਖਾਉਣੇ ਆ ਤੁਹਾਨੂੰ। ਤੇ ਲਓ ਜੀ, ਹੁਣ ਆਪਾਂ ਦੂਸਰੀ ਛਤਰੀ ਨੂੰ ਲੱਗ ਗਏ ਆ, ਠੀਕ ਹੈ। ਤੇ ਬਾਕੀ ਹੁਣ ਪਹਿਲੀ ਛਤਰੀ ਆਪਣੀ ਬਣ ਗਈ ਆ, ਤੇ ਆਪਾਂ ਰੈਡੀ ਕਰਕੇ ਫਿਰ ਤੁਹਾਨੂੰ ਦੱਸ ਦਿਖਾਉਣੇ ਆ, ਠੀਕ ਹੈ, ਇਹਨਾਂ ਨੂੰ ਪੂਰਾ। ਤੇ ਬਾਕੀ ਇਹਦੇ ਤੇ ਰੱਸੀਆਂ ਦੂਸਰੀ ਬੰਨ੍ਹਣ ਵਾਲੀ ਉਹ ਦੇਖ ਲਾਂਗੇ, ਪੈਰ ਬੰਨ੍ਹਣ ਵਾਲੀ। ਇੱਕ ਵਾਰੀ ਆਪਾਂ ਵੈਸੇ ਤਿਆਰ ਕਰ ਲੈਂਦੇ ਇੱਕ ਵਾਰੀ, ਕਿਉਂਕਿ ਉਹ ਰੱਸੀ ਬਣਾਉਣੀ ਪਊਗੀ। ਉਹਦੇ ਤਾਂ ਪਹਿਲਾਂ ਨਾਲ ਹੈਗੀ ਸੀਗੀ, ਉਹੀ ਆਪਾਂ ਖੋਲ ਲਈ ਸੀਗੀ। ਇਹਦੇ ਨਾਲ ਹੈਗੀ ਤੇ ਸੀ ਪਰ ਉਹ ਖਰਾਬ ਵੀ ਸੀ, ਆਪਾਂ ਨਵੀਆਂ ਲਾਵਾਂਗੇ ਉਹ ਵਾਲੀਆਂ ਵੀ। ਬਾਕੀ ਤੁਹਾਨੂੰ ਤਿਆਰ ਕਰਕੇ ਪੂਰੀ ਫੇਰ ਦਿਖਾਉਣੇ ਆ, ਠੀਕ ਹੈ। ਬਣੇ ਰਹੋ ਵੀਡੀਓ ਦੇ ਨਾਲ ਸਾਰੇ ਵੀਰ ਭਰਾ, ਤੇ ਦਿਖਾਉਣੇ ਤੁਹਾਨੂੰ। ਲਓ ਜੀ, ਆਪਾਂ ਤਿੰਨਾਂ ਛਤਰੀਆਂ ਦੇ ਹੁਣ ਕੱਪੜੇ ਲਾ ਲਏ ਆ। ਮੈਂ ਚੱਲ ਇੱਕ ਵਾਰੀ ਨਾ ਪੂਰਾ ਕੰਪਲੀਟ ਕਰਕੇ ਬਾਅਦ ਚ ਹੀ ਦਿਖਾਊਂਗਾ ਹਨਾ, ਐਵੇਂ ਵਾਰੀ ਵਾਰੀ ਦਿਖਾਉਣ ਦਾ ਫਾਇਦਾ ਵੀ ਨਹੀਂ ਹੁੰਦਾਗਾ। ਤੇ ਹੁਣ ਆਪਾਂ ਤਿੰਨ ਛਤਰੀਆਂ ਤੇ ਆਪਾਂ ਕੱਪੜਾ ਲਾਤਾ, ਠੀਕ ਆ, ਆਪਣੀਆਂ ਤੇ। ਤੇ ਬਸ ਇਹਦੇ ਤੇ ਆਪਣਾ ਰੱਸੀ ਬੰਨ੍ਹਣ ਵਾਲੀ ਰਹਿ ਗਈ, ਉਹ ਵੀ ਆਪਾਂ ਬੰਨ੍ਹ ਦਿੰਨੇ ਆ। ਤੇ ਬਾਕੀ ਆਪਣੀ ਜਿਹੜੀ ਦੂਸਰੀ ਛਤਰੀ ਆ ਆਹ ਵਾਲੀ, ਇਹਦੇ ਤੇ ਨਾ ਕੱਪੜਾ ਸੂਤ ਨਹੀਂ ਆਉਂਦਾ ਪਿਆ, ਮਤਲਬ ਝਾਲਰ ਜਿਹੜੀ ਹੈਗੀ ਆ ਉਹ ਇੱਕ ਇੱਕ ਤਾਂ ਜ਼ਿਆਦੀ ਉਹ ਫੈਲਦੀ ਪਈ ਆ, ਠੀਕ ਹੈ। ਤੇ ਬਾਕੀ ਇਹਦੇ ਵਾਸਤੇ ਆਪਾਂ ਕੱਪੜਾ ਵੇਖ ਲਾਂਗੇ, ਕੋਈ ਹੋਊਗਾ ਪੁਰਾਣਾ ਪੁਰਾਣਾ ਉਹ ਲਾ ਦਾਂਗੇ ਹਨਾ। ਤੇ ਬਾਕੀ ਆਪਣੀਆਂ ਆਹ ਛਤਰੀਆਂ ਪੂਰੀਆਂ ਕੰਪਲੀਟ ਹੋ ਗਈਆਂ ਵਾ, ਤੇ ਹੁਣ ਆਪਾਂ ਇਹ ਲਾ ਦਿਆ ਕਰਾਂਗੇ ਛਤਰੀਆਂ ਜਦੋਂ ਆਪਾਂ ਬੱਚੇ ਬੁੱਚੇ ਉਡਾਵਾਂਗੇ ਨਾ ਤਿੰਨੇ ਛਤਰੀਆਂ ਦੇ। ਮੰਨ ਲਓ ਕਈ ਵਾਰ ਬੱਚੇ ਜ਼ਿਆਦੇ ਹੁੰਦੇ ਹਨਾ, ਇੱਕ ਦੂਸਰੇ ਉੱਤੇ ਬਹਿੰਦਾ ਬਹਿਣ ਦਾ ਮਤਲਬ ਬਹਿੰਦੇ ਆ, ਉਹ ਉਡਾ ਦਿੰਦੇ ਹਨਾ ਕਈ ਬੱਚੇ, ਤੇ ਆਪਾਂ ਤਿੰਨੇ ਛਤਰੀਆਂ ਲਾ ਦਿਆ ਕਰਾਂਗੇ, ਵਧੀਆ ਬੈਠਿਆ ਕਰਨਗੇ। ਹੁਣ ਆਪਣੇ ਚਾਰ ਬੱਚੇ ਰਹਿ ਗਏ ਆ, ਅੱਗੇ ਛਤਰੀਆਂ ਤੇ ਆ ਗਏ ਸੀਗੇ, ਤੇ ਹੁਣ ਆਪਾਂ ਇਹਨਾਂ ਨੂੰ ਲਾ ਲਾਂਗੇ, ਨਾਲੇ ਇਹਨਾਂ ਨੂੰ ਵੀ ਤਾੜ ਦਾਂਗੇ ਬਸ ਹਨਾ। ਤੇ ਬਾਕੀ ਫਿਰ ਆਪਾਂ ਕਰਦੇ ਆਂ ਐਂਡ ਨਾਲੇ ਵੀਡੀਓ, ਤੇ ਫਿਰ ਮਿਲਦੇ ਆ ਤੁਹਾਨੂੰ ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਦੇ ਵਿੱਚ। ਤੇ ਕਰਦੇ welcome ਸਾਰੇ ਵੀਰ ਭਰਾਵਾਂ ਦਾ, ਤੇ ਜਿਹੜੇ ਵੀਰ ਭਰਾ ਐਂਡ ਤੱਕ ਵੀਡੀਓ ਵੇਖਦੇ ਉਹਨਾਂ ਦਾ ਧੰਨਵਾਦ ਤੇ ਲਵ you ਬਈ ਸਾਰੇ ਵੀਰ ਭਰਾ। ਓਕੇ ਬਾਈ, ਮਿਲਦੇ ਅਗਲੀ ਵੀਡੀਓ ਦੇ ਵਿੱਚ।